ਹਿੰਦੂ ਸਰਕਾਰ ਨੂੰ ਪਹਿਲਗਾਮ 'ਚ ਮਾਰੇ ਗਏ ਹਿੰਦੂਆਂ ਦਾ ਤਾਂ ਦੁੱਖ ਹੈ, ਪਰ ਪੁੰਛ 'ਚ ਮਾਰੇ ਗਏ ਸਿੱਖਾਂ ਤੇ ਮੁਸਲਮਾਨਾਂ ਦਾ ਕੋਈ ਦੁੱਖ ਨਹੀਂ ਹੈ। ਇਹਨਾਂ ਲਈ ਨਾ ਤਾਂ ਕਿਸੇ ਨੇ ਆਪਰੇਸ਼ਨ ਸਿੰਦੂਰ ਕਰਨਾ ਹੈ ਤੇ ਨਾ ਹੀ ਕੁਝ ਹੋਰ। ਸਿੱਖਾਂ ਤੇ ਮੁਸਲਮਾਨਾਂ ਨੂੰ ਕੋਈ ਇਨਸਾਫ ਨਹੀਂ ਮਿਲਣਾ। ਸਿੱਖਾਂ ਨੂੰ ਪਾਕਿਸਤਾਨ ਵਿਰੁੱਧ ਭੜਕਾਉਣ ਲਈ ਸਿੱਖਾਂ ਦੀ ਤਾਂ ਫਿਰ ਵੀ ਖਬਰ ਚਲਾ ਦਿੱਤੀ, ਪਰ ਮੁਸਲਮਾਨਾਂ ਦਾ ਸਿੱਖਾਂ ਤੋਂ ਬਿਨਾਂ ਕਿਸੇ ਨੇ ਦਰਦ ਨਾ ਵੇਖਿਆ। ਕਸ਼ਮੀਰ ਦੇ ਪੁੰਛ ਵਿੱਚ ਮੁਸਲਮਾਨਾਂ ਦੇ ਬੱਚਿਆਂ ਨੂੰ ਧਰਮ ਦੀ ਸਿੱਖਿਆ ਦੇਣ ਵਾਲੇ ਮਾਰੇ ਗਏ। ਇੱਕ ਨੇਕ ਮੁਸਲਮਾਨ ਨੂੰ ਵੀ ਭਾਰਤੀ ਮੀਡੀਆ ਨੇ ਪਾਕਿਸਤਾਨ ਦਾ ਵੱਡਾ ਅੱਤਵਾਦੀ ਬਣਾ ਦਿੱਤਾ। ਪੰਜਾਬ ਦੇ ਸਰਹੱਦੀ ਇਲਾਕਿਆਂ ਵਿੱਚ ਕਈ ਸਿੱਖਾਂ ਦੇ ਘਰਾਂ ਦਾ ਉਜਾੜਾ ਹੋ ਗਿਆ, ਪਰ ਭਾਰਤੀਏ ਖੁਸ਼ੀਆਂ ਮਨਾਉਂਦੇ ਰਹੇ। ਦਿੱਲੀ, ਗੁਜਰਾਤ, ਬੰਬੇ ਵਿੱਚ ਕੋਈ ਬਲੈਕ ਆਊਟ ਨਹੀਂ ਹੋਇਆ, ਕੋਈ ਡਰੋਨ ਜਾਂ ਮਿਜ਼ਾਈਲ ਨਹੀਂ ਡਿੱਗੀ, ਕੋਈ ਦਹਿਸ਼ਤ ਦਾ ਮਾਹੌਲ ਨਹੀਂ ਬਣਾਇਆ ਗਿਆ। ਪਰ ਦੂਜੇ ਪਾਸੇ ਪੰਜਾਬ ਅਤੇ ਕਸ਼ਮੀਰ ਨੂੰ ਤਬਾਹ ਕਰਨ ਲਈ ਜੰਗ ਦਾ ਮਾਹੌਲ ਸਿਰਜ ਦਿੱਤਾ ਗਿਆ। ਥੋੜ੍ਹੇ ਦਿਨਾਂ ਵਿੱਚ ਪੰਜਾਬੀਆਂ ਤੇ ਕਸ਼ਮੀਰੀਆਂ ਨੂੰ ਵੱਡਾ ਨੁਕਸਾਨ ਝੱਲਣਾ ਪਿਆ ਅਤੇ ਭਾਰਤ ਭਰ ਦੇ ਮੁਸਲਮਾਨਾਂ ਨੂੰ ਵੀ ਫਿਰਕੂ ਹਿੰਦੂਤਵੀਆਂ ਦੇ ਜ਼ੁਲਮ ਦਾ ਸ਼ਿਕਾਰ ਹੋਣਾ ਪਿਆ। ਭਾਰਤੀ ਹਿੰਦੂ ਮੀਡੀਆ ਤਾਂ ਹਰ ਰਾਤ ਹੀ ਪਾਕਿਸਤਾਨ ਦੇ ਕਈ ਇਲਾਕਿਆਂ ਉੱਤੇ ਕਬਜ਼ਾ ਕਰ ਲੈਂਦਾ ਸੀ। ਮੀਡੀਆ ਨੇ ਰੱਜ ਕੇ ਝੂਠ ਅਤੇ ਨਫ਼ਰਤ ਨੂੰ ਫੈਲਾਇਆ। ਜੰਗਬੰਦੀ ਕਾਰਨ ਮੀਡੀਆ ਉਦਾਸ ਹੈ। ਜੰਗ ਦੇ ਮਾਹੌਲ ਵਿੱਚ ਸਭ ਤੋਂ ਵਧੀਆ ਤੇ ਅਹਿਮ ਰੋਲ ਸਰਦਾਰ simranjit singh maan, ਸਰਦਾਰ ਇਮਾਨ ਸਿੰਘ ਮਾਨ ਅਤੇ ਉਹਨਾਂ ਦੀ ਪਾਰਟੀ ਨੇ ਨਿਭਾਇਆ। ਅਮਰੀਕਾ ਵਾਲਾ ਟਰੰਪ ਤਾਂ ਬਾਅਦ ਵਿੱਚ ਆਇਆ, ਪਹਿਲਾਂ ਖਾਲਿਸਤਾਨੀ ਮਾਨ ਨੇ ਹੀ ਸ਼ਾਂਤੀ ਦਾ ਡੰਕਾ ਵਜਾਇਆ। ਇਸ ਦੇ ਨਾਲ ਹੀ ਕੁਝ ਭਾਰਤ ਪੱਖੀ ਸਿੱਖਾਂ ਨੂੰ ਭਾਰਤੀ ਰਾਸ਼ਟਰਵਾਦ ਦਾ ਭੂਤ ਚਿੰਬੜਦਾ ਵੀ ਨਜ਼ਰ ਆਇਆ ਤੇ ਉਹਨਾਂ ਨੇ ਪੰਥਕ ਸਿੱਖਾਂ ਨੂੰ ਰੱਜ ਕੇ ਮਿਹਣੇ ਮਾਰੇ। ਥੋੜ੍ਹੇ ਦਿਨਾਂ ਵਿੱਚ ਹੀ ਇੰਨਾ ਕੁਝ ਹੋ ਗਿਆ, ਪਰ ਭਾਰਤ ਸਰਕਾਰ, ਭਾਰਤੀ ਮੀਡੀਆ ਤੇ ਭਾਰਤੀ ਫੌਜ ਨੂੰ ਪਹਿਲਗਾਮ ਵਿੱਚ ਦੋਸ਼ੀ ਲੋਕਾਂ ਨੂੰ ਮਾਰਨ ਵਾਲੇ ਅੱਤਵਾਦੀ ਨਹੀਂ ਲੱਭੇ ਤੇ ਨਾ ਹੀ ਲੱਭਣੇ ਹਨ। ਦਾਲ ਵਿੱਚ ਹੀ ਕੁਝ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ ਹੈ। ਸਿੱਖਾਂ ਨੂੰ ਤਾਂ ਚਿੱਠੀ ਸਿੰਘਪੁਰਾ ਵੀ ਯਾਦ ਹੈ, ਪਹਿਲਗਾਮ ਅਤੇ ਪੁੰਛ ਵੀ ਯਾਦ ਰਹੇਗਾ।